ਲਓ ਬਾਈ ਮਿੱਤਰੋ, ਇੱਥੇ ਲਾ ਲਿਆ ਉਹਨੇ ਅੰਡਾ ਬਾਈ ਜੀ। ਦੁੰਬ ਚੀਰ ਜੋੜੀ ਨੇ ਇਹਦੇ ਪਰ ਕਰਨੇ ਦੇਣੇ ਆ ਬੱਚੇ। ਤੇ ਬਾਜੀਆਂ ਕਰਕੇ ਬਾਹਰ ਆ ਬਾਜੀਆਂ ਦੇ ਮਾਂ ਪਿਓ ਨੇ ਲਾ ਲਏ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਬਾਈ ਕਰਤੀ vlog ਦੀ ਸਟਾਰਟਿੰਗ, ਤੇ ਭਰਾ ਬਣ ਕੇ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਬਾਈ ਜੀ ਮੌਸਮ ਬੱਦਲਵਾਈ ਅੱਜ, ਤੇ ਮੌਸਮ ਬਹੁਤ ਭੈੜਾ ਬਣਿਆ ਖੜਾ। ਲਓ ਬਾਈ ਮਿੱਤਰੋ, ਪਸ਼ੂ ਪਿਆ ਦੀਏ। ਤੇ ਬਾਈ ਜੀ ਰੇਸ਼ਾ ਬਹੁਤ ਜ਼ਿਆਦਾ ਹੋਇਆ ਪਿਆ, ਕਬੂਤਰ ਬਾਈ ਕੱਢੇ ਨਹੀਂ ਕਿਉਂਕਿ ਧੁੱਪ ਚੱਜ ਨਾਲ ਨਿਕਲੇ ਤਾਂ ਫੇਰ ਹੀ ਕਬੂਤਰ ਕੱਢਾਂਗੇ। ਤੇ ਲਓ ਬਾਈ ਪਹਿਲਾਂ ਪਸ਼ੂ ਪਿਆ ਦੀਏ, ਤੇ ਜੇ ਧੁੱਪ ਚੱਜ ਨਾਲ ਨਿਕਲੀ ਤਾਂ ਕਬੂਤਰ ਕੱਢ ਦਿਆਂਗੇ, ਠੀਕ ਆ ਬਾਈ। ਖੇਲ ਭਰੀ ਨਹੀਂ ਕਿਉਂਕਿ ਖੇਲ ਬਾਈ ਠਰ ਜਾਂਦੀ ਆ, ਪਾਣੀ ਠੰਡਾ ਹੁੰਦਾ ਤੇ ਪਸ਼ੂ ਠੰਡਾ ਪਾਣੀ ਫਿਰ ਪਸ਼ੂਆਂ ਨੂੰ ਨਹੀਂ ਪਿਆਉਂਦੇ ਆਪਾਂ, ਠੀਕ ਆ। ਪਸ਼ੂਆਂ ਦਾ ਕੰਮ ਨਿਬੇੜ ਕੇ ਬਈ ਜੇ ਚੱਜ ਨਾਲ ਧੁੱਪ ਲੱਗੀ ਤਾਂ ਕਬੂਤਰ ਕੱਢ ਲਾਂਗੇ, ਤੇ ਜੇ ਨਾ ਚੱਜ ਨਾਲ ਲੱਗੀ ਤਾਂ ਫਿਰ ਕਿਉਂਕਿ ਬੱਦਲ ਬਾਈ ਪੂਰੀ ਆ। ਬਾਈ ਜੀ ਜੋਤ ਵੀ ਪਤਾ ਨਹੀਂ ਕਿੱਧਰ ਨੂੰ ਲੰਘ ਗਿਆ, ਪਤੰਗ ਜੀ ਤਾਂ ਟੁੱਟ ਗਈ ਸੀ, ਇੱਧਰ ਨੂੰ ਲੰਘ ਗਈ ਸੀ ਪਤੰਗ ਤਾਂ ਉਹਦੀ, ਤੇ ਮੁੜ ਕੇ ਉਹ ਪਤਾ ਨਹੀਂ ਕਿੱਧਰ ਨੂੰ ਉੱਠ ਗਿਆ। ਲਓ ਬਈ ਆਏ ਆ ਵੀ ਬਈ ਜਾਲਾਂ ਜੂਲਾਂ 'ਚ ਹੁਣ ਪਾਉਣ ਲੱਗਾਂਗੇ, ਕਿਉਂਕਿ ਇਹ ਫਰ ਸਰ ਹੋਏ ਠੀਕ ਹੈ, ਜਿਹਦੇ ਨਹੀਂ ਇੱਕ ਅੱਧਾ ਵਿੱਚੋਂ ਪੱਟਣ ਵਾਲੇ। ਵੈਸੇ ਤਾਂ ਜਿਹੜੇ ਹੁਣ ਵਾਲੇ ਬੱਚੇ ਬਈ ਉਹ ਤਾਂ ਉੱਡ ਹੀ ਜਾਣਾ ਉਹਨਾਂ ਨੇ ਤਾਂ, ਤੇ ਉਹਨਾਂ ਨੇ ਤਾਂ ਉੱਡ ਹੀ ਜਾਣਾ ਜਿਹੜੇ ਹੁਣ ਵਾਲੇ ਹੋਏ। ਜਿਹੜੇ ਪਹਿਲਾਂ ਵਾਲੇ ਕੋਈ ਮਾੜਾ ਮੋਟਾ ਵੈਸੇ ਤਾਂ ਵੱਡੇ ਤਾਂ ਫਰ ਸਰ ਹੋਈ ਪਏ ਆ, ਜਿਵੇਂ ਆਹ ਬੱਚੇ ਆ ਇਹ ਤਕਰੀਬਨ ਹੋ ਹੀ ਜਾਣਗੇ ਉਦੋਂ ਨੂੰ, ਇਹ ਫਰ ਸਰ ਹੋ ਹੀ ਜਾਣਗੇ। ਜਿਹੜੇ ਆ ਬੈਠੇ ਆ ਬਾਈ ਇਹ ਫਰ ਸਰ ਹੋ ਹੀ ਜਾਣਾ ਇਹਨਾਂ ਨੇ। ਇਹਨਾਂ ਤਾਂ ਰਹਿੰਦੇ ਵੀ ਇੱਕ ਇੱਕ ਦੋ ਦੋ ਰਹਿੰਦੇ ਹੋਣਗੇ, ਇਹ ਰਹਿੰਦੇ ਵੀ ਇਹ। ਲਓ ਬਈ ਜਿਹੜੀ ਇੱਕ ਆਹ ਜੋੜੀ ਆ, ਇੱਕ ਆਹ ਮੜਾਕ ਵਾਲੀ ਕਬੂਤਰੀ ਜਿਹੜੀ ਆਪਾਂ ਬਾਈ, ਇਹਨਾਂ ਦੇ ਆਹੀ ਬੱਚੇ ਆ ਬਈ, ਜੇ ਨਿਕਲਿਆ ਨਿਕਲਿਆ, ਜੇ ਨਹੀਂ ਨਿਕਲੇ ਤਾਂ ਇਹਦੀਆਂ ਬਈ ਲੱਤਾਂ ਨਹੀਂ ਕੰਮ ਕਰਦੀਆਂ। ਆਹ ਬੱਚੇ ਦੀਆਂ ਜਮਾਂਦਰੂ ਹੀ ਸੀ ਇਹ, ਤੇ ਆਹ ਵੇਹਣੇ ਆ, ਜੇ ਆਹ ਬੱਚੇ ਸਹੀ ਨਿਕਲਿਆ ਤਾਂ ਠੀਕ ਆ, ਨਿਕਲਿਆ ਤਾਂ ਤੇ ਨਹੀਂ ਬਈ ਇਹ ਜੋੜੀ ਪੱਟਦੇ ਆ ਫਿਰ ਕਬੂਤਰੀ ਡਾਲਾਂਗੇ। ਬਾਕੀ ਬਈ ਉਤਲੀ ਇੱਕ ਬਈ ਮੈਨੂੰ ਇਹ ਕਬੂਤਰੀ ਦਾ ਐ ਨਹੀਂ ਪਤਾ, ਆਪਾਂ ਟੀਕੇ ਲਾਏ ਸੀ ਨਾ ਬਾਈ ਜੱਸੇ ਨੇ ਉਹ ਕੀਤੇ ਸੀਗੇ, ਟੀਕੇ ਲਾਏ ਸੀਗੇ, ਆਪਾਂ ਨੂੰ ਹੁਣ ਐ ਨਹੀਂ ਪਤਾ ਵੀ ਇਹ ਕਬੂਤਰੀ ਤੇ ਟੀਕਾ ਲੱਗਿਆ ਸੀ ਜਾਂ ਨਹੀਂ ਲੱਗਿਆ ਸੀ। ਜੇ ਤਾਂ ਟੀਕਾ ਲੱਗਿਆ ਫਿਰ ਤਾਂ ਬਈ ਆਪਾਂ ਛੱਡਣੀ ਨਹੀਂ, ਜੇ ਨਾ ਲੱਗਿਆ ਹੋਇਆ ਫਿਰ ਛੱਡ ਲਾਂਗੇ। ਚਲੋ ਬਈ ਦਾਣਾ ਪਾਣੀ ਪਾ ਦਈਏ, ਉਹ ਤੋਂ ਬਾਅਦ ਦੇਖਦੇ ਹਾਂ। ਹੈਂ ਲੱਗਿਆ ਇਹ ਕਬੂਤਰੀ ਟੀਕਾ?
ਲੋ ਬਈ ਮਿੱਤਰੋ, ਜੋਤ ਕਹਿੰਦਾ ਬਈ ਇਹਦੇ ਟੀਕਾ ਲੱਗਿਆ ਵਾ। ਚਲੋ ਬਈ ਦਾਣਾ ਪਾਣੀ ਪਾ ਦੇ, ਉਸ ਤੋਂ ਬਾਅਦ ਮਿਲਦੇ ਆ ਫਿਰ, ਪਸ਼ੂਆਂ ਨਹੀਂ ਹੋਵਾਂਗੇ ਫਿਰ। ਇਹਦੇ 'ਚ ਬਈ ਇੱਕ ਤਾਂ ਬਿੱਲੀ ਨੇ ਡਰਾ ਤੇ ਬੱਚੇ, ਤੇ ਦੋ ਬੱਚੇ ਬਈ ਇਹਦੇ 'ਚ ਢਿੱਲੇ ਆ, ਖਲਚ ਖਲਚ ਜੀ ਕਰੀ ਜਾਂਦੇ ਆ, ਤੇ ਇਹਨਾਂ ਨੂੰ ਦਵਾਈ ਦੇਣ ਵਾਲੀ ਆ ਬਾਈ। ਠੀਕ ਆ, ਵੀਹਣੇ ਆ ਹੁਣ ਬਾਈ, ਕੱਲ ਨੂੰ ਮੈਂ ਹੀ ਵੇਖੂੰਗਾ। ਹੁਣ ਪਸ਼ੂਆਂ ਦਾ ਟਾਈਮ ਹੋ ਗਿਆ, ਹੁਣ ਕੀਰਾ ਦਾਣਾ ਪਾਣੀ ਪਾ ਦਿੰਨੇ ਆ, ਫਿਰ ਉਹ ਤੋਂ ਬਾਅਦ ਦੇਖਾਂਗੇ ਬਾਈ ਕੀ ਬਣਦਾ। ਉਹ ਮਿੱਤਰੋ ਇਹਨਾਂ ਨੂੰ ਵੀ ਪਾ ਤੇ, ਇਹਨਾਂ ਨੂੰ ਵੀ ਕੱਲ ਨੂੰ ਬਾਈ ਛੱਡਿਆ ਕਰਾਂਗੇ ਜਾਲ 'ਚ। ਇਹ ਫਰ ਸਾਰੇ ਇੱਕ ਇੱਕ ਦੋ ਦੋ ਹੀ ਇਹਨਾਂ ਦੇ ਰਹਿੰਦੇ ਹੋਣਗੇ। ਆਹ 8 ਹੀ ਰਹਿ ਗਏ ਬਾਈ ਇੱਧਰ। ਇਹਨਾਂ 'ਚ ਬਈ ਇੱਕ ਕਬੂਤਰੀ ਆਪਾਂ ਗਾਂਹ ਲੈ ਗਏ ਕਿਉਂਕਿ ਰੋਕਣ ਵਾਲੀ ਸੀਗੀ। ਤੇ ਅੱਜ ਬਈ ਮੌਸਮ ਨਹੀਂ ਇੰਨਾ ਸਹੀ ਸੀਗਾ, ਤਾਂ ਕਰਕੇ ਕਬੂਤਰ ਨਹੀਂ ਬਾਹਰ ਕੱਢੇ ਗਏ। ਮੌਸਮ ਦਾ ਫਿਰ ਕੋਈ ਪਤਾ ਨਹੀਂ ਬਈ, ਮੁੜ ਕੇ ਫੇਰ ਬੱਦਲ ਹੋਈ ਜ਼ਿਆਦਾ ਹੀ ਮੌਸਮ ਖਰਾਬ ਹੋ ਜਾਂਦਾ, ਫਿਰ ਮੁੜ ਕੇ ਗਲਤ ਹੋ ਜਾਣਾ ਸੀ ਕੰਮ। ਚਲੋ ਬਈ ਪਸ਼ੂਆਂ ਨਹੀਂ ਹੋਈਏ ਹੁਣ। ਓ ਬਈ ਮਿੱਤਰੋ 3:30 ਹੋ ਗਏ ਆ ਬਾਈ ਜੀ, ਤੇ ਪੱਠੇ ਪਾਤੇ ਆ, ਤੇ ਮੌਸਮ ਵੀ ਉੱਤੋਂ ਬਾਈ ਖਰਾਬ ਜਮਾਂ ਹੋ ਚੱਲਿਆ। ਠੀਕ ਹੈ, ਤੇ ਬਾਈ ਹੁਣ ਪੱਠੇ ਵੱਢਣ ਚੱਲਦੇ ਆ, ਕਿਉਂਕਿ ਪੱਠੇ ਵੱਢ ਲਏ ਅੱਗੇ ਪਹਿਲਾਂ, ਮੁੜ ਕੇ ਅੰਦਰ ਬਾਹਰ ਤਾਂ ਫਿਰ ਵੀ ਪੱਠੇ ਪੈ ਜਾਣਗੇ, ਕਿਉਂਕਿ ਬਈ ਰੱਬ ਦਾ ਕੋਈ ਪਤਾ ਨਹੀਂ ਕੀ ਕਰਨਾ। ਤੇ ਬਾਈ ਬਣ ਕੇ ਤੁਸੀਂ ਮੇਰੀ ਰਿਕਵੈਸਟ ਸੁਣ ਲਿਆ ਕਰੋ ਵੀਰ ਬਣ ਕੇ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਕਰ ਦਿਆ ਕਰੋ ਵੀਰ ਬਣ ਕੇ ਯਾਰ, ਕਰ ਦਿਓ ਸਪੋਰਟ ਭਰਾ ਬਣ ਕੇ। ਤੇ ਜਮੀ ਜੀ ਵੀ ਸਿਰ ਚੱਕਿਆ ਹੀ ਬਾਈ, ਬਾਈ ਬਣ ਕੇ ਯਾਰ। ਮੈਂ ਇੱਕ ਗੱਲ ਹੋਰ ਦੱਸਦਾ ਬਾਈ, ਆਪਣਾ ਤਾਂ ਜਿਹੜਾ ਮਾੜਾ ਮੋਟਾ ਕੰਮ ਹੁੰਦਾ ਆਪਦਾ ਹਨਾ, ਉਹੀ ਦਿਖਾਉਣਾ, ਤੇ ਜਾਂ ਆਪਣੇ ਜਾਨਵਰ ਬਈ ਨੇ ਚੱਲ ਸ਼ੁਕਰ ਲੱਗ ਜਾਂਦਾ ਬਈ ਤੁਹਾਨੂੰ ਦਿਖਾ ਦੇਈਦਾ ਹਨਾ। ਤੇ ਵੀਰ ਬਣ ਕੇ ਸਪੋਰਟ ਕਰਿਆ ਕਰੋ ਭਰਾ ਬਣ ਕੇ। ਪੱਠੇ ਵੀ ਇੱਕ ਦੋ ਦਿਨਾਂ ਦੇ ਰਹਿ ਗਏ ਭਾਈ। ਲਓ ਜੀ ਬਾਈ ਪੱਠੇ ਆਪਣੇ ਕੋਲੇ ਰਹਿ ਗਏ, ਆਹੀ ਵਿਖਾਈ ਜਾ ਬਾਈ ਆ ਬਾਈ ਪੱਠਿਆਂ ਦੀ, ਤੇ ਪੱਤਾ ਪੱਤਾ ਇਹ ਰਲ ਜਾਂਦਾ। ਕੱਲ ਨੂੰ ਖੁਰਾਕ ਦੇ ਗੱਟੇ ਲਿਆਉਣੇ ਚੱਕ ਕੇ, ਫੇਰ 5-4 10 ਦਿਨ ਦਾਣੇ ਤੇ ਚੱਲੂਗਾ ਕੰਮ। ਬਾਕੀ ਰਾਹ ਟਾਈਮ ਪਾਸ ਜਿਹਾ ਹੋ ਜਾਊਗਾ, ਫੇਰ 5-10 ਦਿਨ ਲਾਵਾਂਗੇ ਦਾਣਾ ਤੇ ਉਦੋਂ ਨੂੰ ਜਮੀ ਹੋ ਜੂਗੀ ਬਈ। ਜਮੀ ਵੱਢੀ ਗਈ ਨਾ, ਵਾਢਾ ਲੱਗ ਗਿਆ, ਮੁੜ ਕੇ ਸਾਰਨ ਲੱਗ ਪਊ, ਕਿਉਂਕਿ ਪਸ਼ੂ ਦੋ ਹੀ ਆ ਬਈ ਆਪਣੇ ਕੋਲੇ। ਲਓ ਬਈ ਮਿੱਤਰੋ ਨਹਾ ਧੋ ਲਏ ਆ, ਤੇ ਬਈ ਨਹਾ ਧੋ ਕੇ ਪਰਨਾ ਉਹੀ ਆ ਵੀਰ ਬਣ ਕੇ ਇਗਨੋਰ ਕਰਿਓ, ਤੇ ਬਾਈ ਬਣ ਕੇ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਰ ਬਣੇ, ਸਪੋਰਟ ਕਰਿਆ ਕਰੋ। ਤੇ ਬਾਈ ਕਬੂਤਰ ਫਿਰਦੇ ਆ ਤਿੰਨ ਵਾਰਾ ਹੀ ਇੱਥੇ ਰਹਿੰਦੇ ਵੀ ਆ ਕੋਠੀ ਤੇ। ਆਹ ਸਪੈਦੇ ਦੇ ਕੋਲ ਦੀ ਮੁੜੀ ਜਾਂਦਾ ਬਾਈ ਕਬੂਤਰ, ਦੋ ਫਿਰਦੇ ਆ ਬਾਈ ਜੀ।
ਤੇ ਬਾਈ ਜੀ ਅੱਜ ਮੌਸਮ ਵੀ ਬਹੁਤ ਖਰਾਬ ਆ, ਬੱਦਲਵਾਈ ਆ ਤੇ ਵੈਦਰ ਵੇਖਿਆ ਤਾਂ ਹੈ ਨਹੀਂ ਫੋਨ ਤੇ ਕੱਢ ਕੇ ਬਈ ਕਿਹੋ ਜਿਹਾ ਹੋਊਗਾ। ਤੇ ਮੇਰੇ ਕੋਲ ਤਾਂ ਬਈ ਫੋਨ ਵੀ ਐਕਸ ਹੈ ਤੇ ਇਹਦੇ ਤੇ ਆਈਫੋਨ ਆਉਂ ਤਾਂ ਵੀਰੇ, ਪਰ ਐਕਸ ਵੈਦਰ ਕੱਢ ਕੇ ਵੇਹਣੇ ਇੱਥੇ ਕੀ ਕਹਿੰਦਾ। ਤੇ ਬਾਈ ਬਣ ਕੇ ਯਾਰ ਇੰਨੀ ਕੁ ਸਪੋਰਟ ਕਰ ਦਿਆ ਕਰੋ ਵੀਰ ਬਣ ਕੇ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭਰਾ ਬਣ ਕੇ, ਹਨਾ, ਭਰਾਵਾਂ ਦੀ ਸਪੋਰਟ ਨਾਲ ਹੀ ਹੁੰਦਾ। ਤੇ ਹੁਣ ਬਾਈ ਬਾਹਰ ਅੰਦਰ ਵੀ ਵੀਡੀਓ ਬਣਾਇਆ ਕਰਾਂਗੇ, ਸੰਗ ਸ਼ਰਮ ਚੱਕਣੀ ਪੈਣੀ ਆ। ਬਾਈ ਐਂ ਬੈਠੇ ਆ ਨਾ ਜਿਵੇਂ ਇਹ ਜਿੱਦਾਂ ਜੋਤ ਵਰਗਿਆਂ ਸਕੂਲ 'ਚ ਫੰਕਸ਼ਨ ਸੀ, ਐਂ ਬੈਠੇ ਸੀ ਬਾਹਰ 'ਚ। ਹੁਣ ਤਾਂ ਇੱਟਾਂ ਲਾ ਤੀਆਂ ਆ, ਥੱਲੇ ਦੀ ਫੜ ਕੇ ਕੱਢ ਲਿਆ ਸੀ ਉਹਨੇ। ਤੇ ਉਹ ਫਿਰਦੇ ਪਿਆ ਆ ਜਾਂਦੇ ਕੈਮਰੇ 'ਚ ਬਈ ਆਉਂਦੇ ਨਹੀਂ ਗੇ ਕਿਉਂਕਿ ਮੋਬਾਈਲ ਮੇਰਾ ਕਮਜ਼ੋਰ ਆ। ਤੇ ਚਲੋ ਠੀਕ ਆ ਬਾਈ, ਹੁਣ ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਬਾਈ। ਅੱਜ ਸਿਹਤ ਵੀ ਇੰਨਾ ਸਰੀਰ ਬਾਈ ਕਹਿਣੇ 'ਚ ਨਹੀਂ ਸੀਗਾ ਕਿਉਂਕਿ ਇਨਫੈਕਸ਼ਨ ਹੋਈ ਪਈ ਆ ਬਾਈ, ਪੇਟ ਦਰਦ ਕਰਦਾ ਸੀਗਾ। ਤੇ ਚਲੋ ਠੀਕ ਆ ਬਾਈ, ਭੁੱਲ ਚੁੱਕ ਦੀ ਖਿਮਾ ਤੇ ਮੇਰੇ ਭਰਾ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।